ਮੈਂ ਉਦੋਂ ਬਹੁਤ ਕੁਛ ਕਰ ਸਕਦਾ ਸੀਗਾ, ਮੈਂ ਇੱਕ ਬਹੁਤ ਵੱਡਾ ਸਪੋਰਟਸਮੈਨ ਬਣ ਜਾਂਦਾ ਜੇ ਮੈਨੂੰ ਉਦੋਂ ਵਧੀਆ ਬੰਦੇ ਮਿਲੇ ਹੁੰਦੇ ਜਾਂ ਮੈਨੂੰ ਕਿਸੇ ਨੇ ਗਾਈਡ ਕੀਤਾ ਹੁੰਦਾ। ਮੈਨੂੰ ਕਿਸੇ ਨੇ ਗਾਈਡ ਨਹੀਂ ਕੀਤਾ। ਬਟ ਇਹ ਭਰਾਵੋ ਵਿਕਟਮ ਮੈਂਟੈਲਿਟੀ ਆ। ਜਦੋਂ ਤੱਕ ਤੁਸੀਂ ਕਿਸੇ ਟਾਈਮ 'ਤੇ ਕਿਸੇ ਬੰਦੇ 'ਤੇ ਗੱਲ ਸਿੱਟੀ ਜਾਓਗੇ ਜਾਂ ਕਿਸੇ ਵੀ ਚੀਜ਼ ਦਾ ਕਸੂਰ ਕੱਢੀ ਜਾਓਗੇ, ਉਦੋਂ ਤੱਕ ਤੁਸੀਂ ਕੁਛ ਵੀ ਚੇਂਜ ਨਹੀਂ ਕਰ ਸਕਦੇ। ਜਿੱਦਣ ਤੁਸੀਂ ਆਪਣੇ ਰਿਸਪੋਂਸੀਬਲ ਖੁਦ ਹੋ ਗਏ, ਆਪਣੀ ਜ਼ਿੰਮੇਵਾਰੀ ਖੁਦ ਲੈਣ ਲੱਗ ਗਏ ਵੀ ਜੋ ਵੀ ਅੱਜ ਮੈਂ ਲਾਈਫ ਜੀ ਰਿਹਾ, ਉਹਦੇ ਪਿੱਛੇ ਸਾਰਾ ਕੀ ਆ, ਮੇਰੇ ਪਾਸਟ ਦੇ ਡਿਸੀਜਨ ਨੇ, ਜੋ ਵੀ ਮੈਂ ਪਿੱਛੇ ਕੀਤਾ ਹੋਇਆ ਉਹਦੇ ਕਰਕੇ ਮੇਰੀ ਅੱਜ ਦੀ ਲਾਈਫ ਆ ਜੋ ਉਹ ਮੈਂ ਜੀ ਰਿਹਾ। ਜਿੱਦਣ ਤੁਸੀਂ ਇਹ ਸੋਚ ਰੱਖਣ ਲੱਗ ਗਏ, ਵਿਕਟਿਮ ਮੈਂਟੈਲਿਟੀ ਛੱਡ ਕੇ ਤੁਸੀਂ ਸਾਰੇ ਡਿਸੀਜਨ ਆਪਣੇ ਖੁਦ, ਆਪਣੀ ਜ਼ਿੰਮੇਵਾਰੀ ਆਪ ਚੱਕਣ ਲੱਗ ਗਏ ਵੀ ਜੋ ਵੀ ਚੰਗਾ ਮਾੜਾ ਹੁਣ ਤੱਕ ਹੈਗਾ ਉਹ ਮੇਰੀ ਜ਼ਿੰਮੇਵਾਰੀ ਆ ਅਤੇ ਜੋ ਵੀ ਅੱਗੇ ਹੋਊਗਾ ਉਹ ਮੇਰੀ ਖੁਦ ਦੀ ਜ਼ਿੰਮੇਵਾਰੀ ਆ, ਮੈਂ ਸਭ ਕੁਛ ਚੇਂਜ ਕਰ ਸਕਦਾ। ਜਦੋਂ ਵੀ ਤੁਹਾਨੂੰ ਸਮਝ ਆ ਗਈ, ਟਾਈਮ ਕੁਛ ਨਹੀਂ ਹੈਗਾ ਭਰਾਵੋ। ਜੇ ਤੁਸੀਂ ਸੋਚਦੇ ਹੋ ਮੈਂ ਲੇਟ ਹੋ ਗਿਆ, ਮੈਂ ਇਸ ਏਜ 'ਚ ਮੈਂ ਕੀ ਕਰੂੰਗਾ, ਮੇਰਾ ਆਪਣਾ ਗੋਲ ਆ, ਮੈਂ ਫਿਟਨੈਸ ਦੇ ਰਿਲੇਟਡ ਹੀ ਕਰਨ ਲੱਗਿਆ ਅਤੇ ਅੱਗੇ ਮੇਰੀ ਜਰਨੀ ਵੀ ਫਿਟਨੈਸ ਦੇ ਰਿਲੇਟਡ ਹੀ ਚੱਲੂਗੀ। ਜ਼ਰੂਰੀ ਨਹੀਂ ਹੈਗਾ ਵੀ ਤੁਹਾਡਾ ਵੀ ਫਿਟਨੈਸ ਦੇ ਰਿਲੇਟਡ ਕੁਛ ਹੋ ਸਕਦਾ। ਜੋ ਵੀ ਤੁਸੀਂ ਸੋਚਿਆ ਹੋਇਆ, ਜਿਹਨੂੰ ਦੱਬੀ ਬੈਠੇ ਹੋ ਆਪਣੇ ਮਨ 'ਚ, ਜਿਹਨੂੰ ਅੱਗੇ ਨਹੀਂ ਕੱਢਦੇ ਤੁਸੀਂ, ਉਹ ਆਪਣਾ ਸਟਾਰਟ ਕਰੋ ਜਦੋਂ ਵੀ ਤੁਹਾਨੂੰ ਪਤਾ ਲੱਗ ਗਿਆ। ਅਤੇ ਵਿਕਟਮ ਮੈਂਟੈਲਿਟੀ ਛੱਡ ਦਿਓ ਭਰਾਵੋ, ਅੱਜ ਤੋਂ ਹੀ ਛੱਡ ਦਿਓ।